क्या नाਮ ਹੈ?
ਡਾਕਟਰ ਧਰਮਿੰਦਰ ਢਿੱਲੋਂ। ਅੱਜ ਵਰਲਡ ਕੈਂਸਰ ਕੇਅਰ ਪਹੁੰਚੇ ਹਾਂ ਜੀ, ਲਕਸ਼ਿਆ ਨੀਟ ਪ੍ਰਾਈਵੇਟ ਲਿਮਟਿਡ ਦੇ ਵਿੱਚ ਫੋਕਲ ਪੁਆਇੰਟ ਲੁਧਿਆਣਾ 'ਚ ਪਹੁੰਚੇ ਹਾਂ ਔਰ ਤਕਰੀਬਨ ਜਿਹੜਾ ਸਾਡਾ ਹੁਣ ਤੱਕ ਪੰਜ ਸੌ ਦੇ ਕਰੀਬ ਬੰਦਾ ਚੈੱਕ ਕਰ ਚੁੱਕਿਆ। ਜਿਹੜਾ ਮੇਨ ਮਕਸਦ ਵਰਲਡ ਕੈਂਸਰ ਦਾ ਹੁੰਦਾ ਕਿ ਘਰ ਘਰ ਜਾ ਕੇ ਲੋਕਾਂ ਦੀ ਜਾਂਚ ਕੀਤੀ ਜਾਵੇ, ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜਿਆ ਜਾਵੇ। ਉਸੇ ਮਕਸਦ ਨੂੰ ਲੈ ਕੇ ਵਰਲਡ ਕੈਂਸਰ ਕੇਅਰ ਲਗਾਤਾਰ ਅੱਗੇ ਵਧ ਰਹੀ ਹੈ ਔਰ ਲਗਾਤਾਰ ਜਿਹੜੀ ਚੈਕਿੰਗ ਕਰ ਰਹੀ ਹੈ। ਕਈ ਕਿਸਮ ਦੀ ਚੈਕਿੰਗ ਲੈ ਕੇ ਆਏ ਹਾਂ, ਜਿਹਦੇ 'ਚ ਔਰਤਾਂ ਦੀ ਛਾਤੀ ਦੀ ਕੈਂਸਰ ਵਾਸਤੇ ਮੈਮੋਗ੍ਰਾਫੀ ਕਰ ਰਹੇ ਹਾਂ, ਬੱਚੇਦਾਨੀ ਦੀ ਜਾਂਚ ਕਰ ਰਹੇ ਹਾਂ, ਬੰਦਿਆਂ 'ਚ ਗਦੂਦਾਂ ਦੀ ਜਿਹੜੀ ਜਾਂਚ ਉਹ ਕੀਤੀ ਜਾ ਰਹੀ ਹੈ, ਬਲੱਡ ਕੈਂਸਰ ਦੀ ਜਾਂਚ ਕੀਤੀ ਜਾ ਰਹੀ ਹੈ, ਮੂੰਹ ਗਲੇ ਦੀ ਜਾਂਚ ਕੀਤੀ ਜਾ ਰਹੀ ਹੈ, ਹੱਡੀਆਂ ਦੀ ਜਾਂਚ ਹੈ, ਅੱਖਾਂ ਦੀ ਜਾਂਚ ਹੈ, ਦਵਾਈਆਂ ਦਿੱਤੀਆਂ ਜਾ ਰਹੀਆਂ, ਲਿਟਰੇਚਰ ਵੰਡਿਆ ਜਾ ਰਿਹਾ, ਲੋਕਾਂ ਨੂੰ ਵਨ ਟੂ ਵਨ ਜਿਹੜਾ ਕੰਸਲਟ ਕੀਤਾ ਜਾ ਰਿਹਾ। ਮਕਸਦ ਸਾਡਾ ਇਹੀ ਹੈ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜਿਆ ਜਾਵੇ, ਕਿਉਂਕਿ ਕੈਂਸਰ ਦਾ ਅਕਸਰ ਲੇਟ ਪਤਾ ਲੱਗਦਾ ਹੈ। ਪੂਰੀ ਇੰਡੀਆ ਦੇ ਵਿੱਚ ਪੰਦਰਾਂ ਲੱਖ ਲੋਕਾਂ ਨੂੰ ਕੈਂਸਰ ਹੁੰਦਾ, ਜਿਸ ਤੋਂ ਦਸ ਲੱਖ ਲੋਕਾਂ ਦੀ ਮੌਤ ਹੋ ਜਾਂਦੀ, ਜਿਹਦਾ ਵੱਡਾ ਕਾਰਨ ਕੀ ਹੈ? ਅਵੇਅਰਨੈਸ ਦੀ ਕਮੀ ਹੈਗੀ ਆ। ਆਮ ਲੋਕਾਂ ਨੂੰ ਪਤਾ ਹੀ ਨਹੀਂ ਕਿ ਕੈਂਸਰ ਕਿਵੇਂ ਬਣਦਾ ਹੈ, ਕਿਵੇਂ ਵੱਧਦਾ ਹੈ ਔਰ ਕਿਵੇਂ ਸਾਡੀ ਬੋਡੀ ਦੇ ਵਿੱਚ ਫੈਲ ਜਾਂਦਾ ਹੈ। ਔਰ ਅਸੀਂ ਵਰਲਡ ਕੈਂਸਰ ਕੇਅਰ ਕੀ ਕਰਦੀ ਹੈ ਕਿ ਘਰ ਘਰ ਜਾ ਕੇ ਲੋਕਾਂ ਨੂੰ ਲੱਛਣ ਦੱਸਦੇ ਹਾਂ, ਉਹਨਾਂ ਕੋਲ ਲੱਛਣ ਤੋਂ ਬਚਣ ਦਾ ਤਰੀਕਾ ਦੱਸਦੇ ਹਾਂ ਔਰ ਉਹਨਾਂ ਦੀ ਟੈਸਟਿੰਗ ਕਰਦੇ ਹਾਂ ਤਾਂ ਕਿ ਆਪਾਂ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜੀਏ। ਸੋ ਸਾਡੀ ਲਗਾਤਾਰ ਕੰਪੇਨ ਚਾਲੂ ਰਹਿੰਦੀ ਆ, ਹਰ ਪਿੰਡ 'ਚ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ, ਹਰ ਵਰਗ ਦੇ ਬੰਦੇ ਨੂੰ ਚੈਕਿੰਗ ਕਰਨ ਦੀ ਕੋਸ਼ਿਸ਼ ਕਰ ਰਹੇ, ਚਾਹੇ ਬੱਚੇ ਹੈ, ਚਾਹੇ ਬਜ਼ੁਰਗ ਹੈ, ਚਾਹੇ ਔਰਤਾਂ ਹੈਗੀਆਂ, ਸਾਰੇ ਲੋਕ ਆ ਕੇ ਆਪਣੀ ਜਿਹੜੀ ਹੈ ਜਾਂਚ ਕਰਾਉਣ ਤਾਂ ਕਿ ਆਪਾਂ ਇਸ ਬਿਮਾਰੀ ਨੂੰ ਬਣਨ ਤੋਂ ਪਹਿਲਾਂ ਹੀ ਰੋਕ ਸਕੀਏ।
ਬਚਣ ਦਾ ਤਰੀਕਾ ਕੀ ਹੈ ਡਾਕਟਰ ਸਾਹਿਬ ਜਿਹੜਾ?
ਦੇਖੋ, ਫਸਟ ਆਫ ਆਲ ਤਾਂ ਲੱਛਣਾਂ ਨੂੰ ਪਛਾਣ ਕਰਨ ਦੀ ਲੋੜ ਹੈਗੀ ਹੈ। ਦਸ ਬਾਰਾਂ ਲੱਛਣ ਹੈਗੇ ਆ, ਜਿਵੇਂ ਖਾਣਾ ਖਾਂਦੇ ਸਮੇਂ ਬੁਰਕੀ ਦਾ ਲੱਗਣਾ, ਅਗਰ ਤੁਹਾਡੇ ਗਲੇ 'ਚ ਕੋਈ ਦਿੱਕਤ ਆ ਰਹੀ ਹੈ, ਆਵਾਜ਼ ਬਦਲ ਰਹੀ ਹੈ, ਤੁਹਾਡੇ ਮੂੰਹ ਦੇ ਵਿੱਚ ਕੋਈ ਉਲਟੀ ਰਾਹੀਂ, ਰੇਸ਼ੇ ਰਾਹੀਂ ਖੂਨ ਆ ਰਿਹਾ, ਇਹ ਇੱਕ ਕਾਰਨ ਹੋ ਸਕਦਾ। ਤੁਹਾਡੇ ਮੂੰਹ 'ਚ ਕੋਈ ਛਾਲਾ ਹੈਗਾ, ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਪੁਰਾਣਾ ਹੋ ਚੁੱਕਾ ਹੈ, ਇਹ ਵੀ ਇਹਦਾ ਕਾਰਨ ਬਣ ਸਕਦਾ। ਤੁਹਾਡੇ ਸਰੀਰ 'ਤੇ ਕੋਈ ਗੰਢ ਹੈ, ਗਿਲਟੀ ਹੈ। ਔਰਤਾਂ ਖਾਸ ਕਰਕੇ ਧਿਆਨ ਦੇਣ, ਛਾਤੀ ਦੇ ਵਿੱਚ ਗੰਢ ਹੈਗੀ ਹੈ ਤਾਂ ਬੜੀ ਜਲਦੀ ਕੈਂਸਰ ਬਣਦਾ ਹੈ। ਤੁਹਾਡੇ ਸਰੀਰ 'ਤੇ ਕੋਈ ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਪੁਰਾਣਾ ਹੋ ਚੁੱਕਾ ਹੈ, ਪਹਿਲਾ ਕਾਰਨ ਸ਼ੂਗਰ ਹੈ, ਸ਼ੂਗਰ ਨਹੀਂ ਹੈ, ਦੂਜਾ ਕਾਰਨ ਆਪਾਂ ਕੈਂਸਰ ਵੀ ਸੋਚ ਸਕਦੇ ਹਾਂ। ਬੰਦਿਆਂ ਦੀ ਗੱਲ ਕਰੀਏ, ਉਮਰ ਪੰਜਾਹ ਸਾਲ ਤੋਂ ਉੱਪਰ ਹੈਗੀ ਹੈ, ਪਿਸ਼ਾਬ ਲੱਗ ਕੇ ਆ ਰਿਹਾ, ਬਾਰ-ਬਾਰ ਆ ਰਿਹਾ, ਪਿਸ਼ਾਬ ਕਰਦੇ ਸਮੇਂ ਦਿੱਕਤ ਹੈਗੀ ਹੈ, ਤਾਂ ਇਹ ਵੀ ਕਾਰਨ ਬਣ ਸਕਦਾ ਹੈ। ਤੁਹਾਡਾ ਭਾਰ ਘਟ ਗਿਆ, ਕਮਜ਼ੋਰੀ ਮਹਿਸੂਸ ਕਰਦੇ ਹੋ, ਬੁਖਾਰ ਠੀਕ ਨਹੀਂ ਹੋ ਰਿਹਾ, ਲਗਾਤਾਰ ਬੁਖਾਰ ਹੋ ਰਿਹਾ, ਤਾਂ ਇਹ ਵੀ ਕਾਰਨ ਬਣ ਸਕਦਾ ਹੈ। ਸੋ ਇਹ ਦਸ ਬਾਰਾਂ ਕਾਰਨ ਹੁੰਦੇ ਆ, ਇਹਨਾਂ ਦਾ ਧਿਆਨ ਰੱਖਣ ਦੀ ਲੋੜ ਹੈਗੀ। ਔਰ ਉਹਦੇ ਨਾਲ ਨਾਲ ਜਿਹੜੇ ਲੋਕ ਹੈਲਥੀ ਨੇ, ਉਹਨਾਂ ਨੂੰ ਹੈਲਥੀ ਜਿਹੜੀ ਰਹਿਣ ਵਾਸਤੇ ਹੀ ਪ੍ਰਯਾਸ ਜਿਹੜੇ ਕਰਨੇ ਚਾਹੀਦੇ ਆ। ਚੰਗਾ ਖਾਓ, ਔਰਗੈਨਿਕ ਖਾਓ, ਐਕਸਰਸਾਈਜ਼ ਕਰੋ, ਸਟ੍ਰੈਸ ਨੂੰ ਮੈਨੇਜ ਕਰੋ। ਇਹ ਤਿੰਨ ਚੀਜ਼ਾਂ ਹੈਗੀਆਂ, ਤੁਸੀਂ ਅਗਰ ਇਹਨੂੰ ਬੈਲੈਂਸ ਕਰਦੇ ਹੋ ਤਾਂ ਤੁਸੀਂ ਕੈਂਸਰ ਤੋਂ ਬਚ ਸਕਦੇ ਹੋ, ਨਾ ਕਿ ਕੈਂਸਰ ਹੀ ਹੈ, ਬੜੀ ਲੰਮੀ ਤੇ ਸੋਹਣੀ ਜਿਹੜੀ ਤੰਦਰੁਸਤ ਜਿਹੜੀ ਜ਼ਿੰਦਗੀ ਜੀ ਸਕਦੇ ਹੋ। ਇਸੇ ਮਕਸਦ ਨਾਲ ਜਿਹੜੀ ਵਰਲਡ ਕੈਂਸਰ ਕੇਅਰ ਹਮੇਸ਼ਾ ਅੱਗੇ ਵਧਦੀ ਔਰ ਸਾਨੂੰ ਪ੍ਰਾਈਵੇਟ ਜਿਹੜੀ ਇੰਡਸਟਰੀ ਉਹਦਾ ਬਹੁਤ ਸਾਥ ਹੈ। ਮੈਂ ਲਕਸ਼ਿਆ ਜਿਹੜੀ ਪ੍ਰਾਈਵੇਟ ਲਿਮਟਿਡ ਦਾ ਧੰਨਵਾਦ ਕਰਦਾ, ਸਾਨੂੰ ਸਪੋਰਟ ਕਰਦੇ।
ਹੁਣ ਤੱਕ ਕਿੰਨੇ ਪੇਸ਼ੈਂਟ ਚੈੱਕ ਕਰ ਲਏ? ਕੋਈ ਲੱਛਣ ਵੀ ਸਾਹਮਣੇ ਆਏ?
ਸਵੇਰ ਦੇ ਅਸੀਂ ਪੰਜ ਸੌ ਦੇ ਕਰੀਬ ਜਿਹੜੇ ਲੋਕਾਂ ਨੂੰ ਚੈੱਕ ਕਰ ਚੁੱਕੇ ਹਾਂ ਔਰ ਟਾਰਗੇਟ ਸਾਡਾ ਇੱਕ ਹਜ਼ਾਰ ਦਾ ਹੈਗਾ। ਜ਼ਰੂਰ ਜਿਹੜਾ ਚੈੱਕਅਪ ਕਰਾਂਗੇ। ਕਾਫੀ ਜਿਹੜਾ ਲੋਕਾਂ ਨੂੰ ਉਤਸ਼ਾਹ ਪਾਇਆ ਜਾ ਰਿਹਾ ਔਰ ਕਾਫੀ ਜਿਹੜੀ ਲੋਕ ਸਾਨੂੰ ਸਪੋਰਟ ਕਰ ਰਹੇ ਨੇ।
ਪਿਛਲੇ ਕਈ ਦਿਨਾਂ ਤੋਂ ਲੁਧਿਆਣੇ ਵਿੱਚ ਕੈਂਪ ਲਗਾ ਰਹੇ ਹੋ, ਕਿਸ ਤਰ੍ਹਾਂ ਦਾ?
ਪਿੰਡਾਂ ਤੇ ਸ਼ਹਿਰਾਂ ਦਾ ਕੀ ਰੋਲ ਹੈ?
ਦੇਖੋ ਜੀ, ਸ਼- ਜਿਹੜਾ ਇੰਡਸਟਰੀ ਦੇ ਵਿੱਚ ਜਿਹੜਾ ਫੋਕਸ ਸਾਡਾ ਹੈਗਾ ਹੈ ਕਿ ਜਿਹੜੀ ਲੇਬਰ ਕਮਿਊਨਿਟੀ ਹੈਗੀ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਤੇ ਸਾਨੂੰ ਲਕਸ਼ਿਆ ਜਿਹੜੀ ਪ੍ਰਾਈਵੇਟ ਲਿਮਟਿਡ ਹੈ ਉਹਦਾ ਬੜਾ ਸਹਿਯੋਗ ਹੈਗਾ ਔਰ ਨਾਲ ਦੀ ਨਾਲ ਜਿਹੜੇ ਪਿੰਡਾਂ ਦੇ ਕੈਂਪ ਲਾਏ ਸੀ, ਉਹ ਵੀ ਇੰਡਸਟਰੀ ਦੇ ਕੈਂਪ ਸੀਗੇ, ਉਹਨਾਂ ਦੇ ਵਿੱਚ ਵੀ ਕਾਫੀ ਲੋਕ ਪਹੁੰਚ ਰਹੇ ਆ। ਪਿੰਡਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਹੈ, ਲੇਕਿਨ ਕੰਟੀਨਿਊ ਵਰਲਡ ਕੈਂਸਰ ਕੇਅਰ ਜਾਰੀ ਹੈਗੀ ਹੈ। ਇਸ ਤੋਂ ਬਾਅਦ ਸਾਡੇ ਕੋਲ ਤਰਨਤਾਰਨ ਜ਼ਿਲ੍ਹਾ ਸ਼ੁਰੂ ਕਰ ਰਹੇ ਹਾਂ। ਬਾਰਡਰ ਬੈਲਟ ਜਿਹੜੀ ਜਿਹੜੀ ਖੇਮਕਰਨ ਤੋਂ ਲੈ ਕੇ ਪੂਰਾ ਜੰਮੂ ਕਸ਼ਮੀਰ ਚੈੱਕ ਕਰ ਰਹੇ ਹਾਂ ਅਸੀਂ ਔਰ ਤਕਰੀਬਨ ਸੌ ਕੈਂਪ ਦਾ ਟੀਚਾ ਹੈਗਾ ਔਰ ਕੰਟੀਨਿਊ ਇਸੇ ਮਕਸਦ ਨਾਲ ਜਿਹੜੀ ਵਰਲਡ ਕੈਂਸਰ ਅੱਗੇ ਵਧ ਰਹੀ ਹੈ।
ਜਿਹੜੀਆਂ ਮਸ਼ੀਨਾਂ ਕਿਹੜੇ ਕਿਹੜੇ ਟੈਸਟ ਕੀਤੇ ਜਾ ਰਿਹਾ?
ਇਹਦੇ 'ਚ ਮੈਮੋਗ੍ਰਾਫੀ ਹੈ, ਪੈਪ ਸਮੀਅਰ ਹੈ, ਪੀਐਸਏ ਹੈ, ਓਰਲ ਸਕਰੀਨਿੰਗ ਹੈ, ਥਰੋਟ ਸਕਰੀਨਿੰਗ ਹੈ, ਬਲੱਡ ਟੈਸਟਿੰਗ ਹੈਗੀ ਹੈ, ਬੋਨ ਡੈਂਸਿਟੀ ਹੈ, ਹੋਰ ਵੀ ਕਿਸਮ ਟੈਸਟਿੰਗ, ਬਿਲਕੁਲ ਮੁਫਤ ਟੈਸਟਿੰਗ ਹੈ। ਇੱਕ ਬੰਦੇ ਦੇ ਦਸ ਹਜ਼ਾਰ ਰੁਪਏ ਦੀ ਜਿਹੜੀ ਕੋਸਟਿੰਗ ਸਾਨੂੰ ਆਉਂਦੀ ਹੈ, ਲੇਕਿਨ ਵਰਲਡ ਕੈਂਸਰ ਕੇਅਰ ਵੱਲੋਂ ਔਰ ਪ੍ਰਾਈਵੇਟ ਜਿਹੜੀ ਇੰਡਸਟਰੀ ਲੁਧਿਆਣੇ ਦੇ ਵੱਲੋਂ ਇਹ ਬਿਲਕੁਲ ਲੁਧਿਆਣੇ 'ਚ ਫ੍ਰੀ ਦਿੱਤਾ ਜਾ ਰਿਹਾ।
ਲੋਕਾਂ ਨੂੰ ਕੀ ਅਪੀਲ ਕੀ ਹੈ?
ਸਰ, ਲੱਗਦਾ
ਅਪੀਲ ਇਹੀ ਹੈ ਕਿ ਆਪਣੀ ਜਾਂਚ ਕਰਾਓ, ਕੈਂਸਰ ਦਾ ਇੰਤਜ਼ਾਰ ਨਾ ਕਰੋ। ਕੈਂਸਰ ਕਿਸੇ ਨੂੰ ਵੀ ਹੋ ਸਕਦਾ ਹੈ, ਅਮੀਰ ਨੂੰ, ਗਰੀਬ ਨੂੰ, ਕਿਸੇ ਨੂੰ ਵੀ ਹੋ ਸਕਦਾ ਹੈ। ਤੰਦਰੁਸਤ ਲੋਕਾਂ ਦੀ ਜਿਹੜੀ ਹੈ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਆਪ ਨੂੰ ਚੈੱਕਅਪ ਕਰਾਉਣ।
ਲੱਗਦਾ ਲੁਧਿਆਣਾ ਦਾ ਬੁੱਢਾ ਨਾਲਾ ਵੀ ਇਸਦਾ ਕਾਰਨ ਬਣੇ?
ਬੁੱਢਾ ਨਾਲਾ ਵੀ ਕਾਰਨ ਹੈ, ਪਾਣੀ ਵੀ ਕਾਰਨ ਹੈ ਔਰ ਸੱਤਰ ਪਰਸੈਂਟ ਕਾਰਨ ਅਸੀਂ ਖੁਦ ਹੈਗੇ ਹਾਂ, ਕਿਉਂਕਿ ਐਡਾ ਵੱਡਾ ਕੈਂਪ ਲੱਗਿਆ, ਇੰਨੇ ਵੱਡੇ ਕੈਂਪ ਲਗਾ ਰਹੀ ਹੈ ਇੰਡਸਟਰੀ ਲੁਧਿਆਣੇ ਦੀ, ਪਰ ਫਿਰ ਵੀ ਲੋਕਾਂ 'ਚ ਉਨਾ ਉਤਸ਼ਾਹ ਨਹੀਂ ਹੈਗਾ। ਬਹੁਤ ਐਫਰਟ ਕੀਤੇ ਹੈ, ਮੈਂ ਸਮਝਦਾ ਜਿਵੇਂ ਲਕਸ਼ਯ ਨੇ ਅੱਜ ਐਫਰਟ ਕੀਤੇ ਹੈ, ਬਹੁਤ ਸੋਹਣੇ ਐਫਰਟ ਕੀਤੇ ਇਹਨਾਂ ਨੇ, ਲੋਕ ਇੱਥੇ ਪਹੁੰਚੇ ਵੀ ਹੈ, ਪਰ ਫਿਰ ਵੀ ਮੈਂ ਸਮਝਦਾ ਕਿ ਲੋਕਾਂ ਨੂੰ ਹੋਰ ਜਿਹੜਾ ਇਹਨਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਤਾਂ ਕਿ ਇੰਡਸਟਰੀ ਦਾ ਵੀ ਉਤਸ਼ਾਹ ਵਧੇ ਤੇ ਅੱਗੇ ਤੋਂ ਇਹ ਜਿਹੜੀ ਸਪੋਰਟ ਕਰਦੇ ਰਹਿਣ।
ਸਰ, ਸ਼ੁਭ ਨਾਮ?
ਹਾਂਜੀ, ਮੇਰਾ ਨਾਮ ਗੁਲਸ਼ਨ ਮੋਂਗਾ, ਲਕਸ਼ਯ ਨੀਟ ਇੰਡੀਆ ਪ੍ਰਾਈਵੇਟ ਲਿਮਟਿਡ ਤੋਂ ਬੋਲ ਰਹੇ ਹਾਂ।
ਅੱਜ ਜਿਹੜਾ ਕੈਂਪ ਲਗਾਇਆ ਗਿਆ?
ਅੱਜ ਜਿਹੜਾ ਅਸੀਂ ਕੈਂਪ ਲਗਾਇਆ ਜਾਏ ਲਗਾਇਆ ਵਾ, ਅਸੀਂ ਇੱਕ ਇਸ ਕੈਂਪ ਤੋਂ ਗਏ ਸੀ। ਅਸੀਂ ਉਸ ਕੈਂਪ ਨੂੰ ਦੇਖ ਕੇ ਬੜੇ ਪ੍ਰਭਾਵਿਤ ਹੋਏ ਸੀ। ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਹੈ ਜਿਹੜੇ ਮੈਡੀਕਲ ਫੈਸਿਲਿਟੀ ਤੋਂ ਵੰਚਿਤ ਹੈ। ਅਸੀਂ ਇਹ ਸੋਚਿਆ ਕਿ ਉਹ ਲੋਕ ਜਾ ਨਹੀਂ ਸਕਦੇ, ਅਸੀਂ ਲੋਕਾਂ ਕੋਲ ਚੱਲ ਕੇ ਜਾਈਏ, ਅਸੀਂ ਉਹਨਾਂ ਦੀ ਲੋਕਾਂ ਦੀ ਸਿਹਤ ਦਾ ਧਿਆਨ ਰੱਖੀਏ। ਕਿ ਅਸੀਂ ਹੋਰ ਬੜੇ ਇਹਨਾਂ ਕੰਮਾਂ ਦੇ ਵਿੱਚ ਦੇਖਦੇ ਹਾਂ ਕਿ ਲੋਕ ਛੋਟੀ ਜਿਹੀ ਬਿਮਾਰੀ ਤੋਂ ਬਹੁਤ ਵੱਡੀ ਬਿਮਾਰੀ ਪਾਲ ਲੈਂਦੇ ਆ। ਅਸੀਂ ਕਹਿੰਦੇ ਕਿ ਛੋਟੀ ਬਿਮਾਰੀ ਨੂੰ ਹੀ ਠੀਕ ਕੀਤਾ ਜਾਵੇ, ਵੱਡੀ ਉਹਨੂੰ ਹੋਣ ਨਾ ਦਿੱਤਾ ਜਾਵੇ। ਕਿ ਕਾਫੀ ਗਰੀਬ ਤਬਕਾ ਵਾ, ਜਿਹੜੇ ਲੋਕ ਡਾਕਟਰ ਕੋਲ ਜਾਣ ਲੱਗਿਆ, ਆਪਣੀ ਬਿਮਾਰੀ ਨੂੰ ਦੱਸਣ ਲੱਗਿਆ ਸ਼ਰਮ ਕਰਦੇ ਆ। ਜਦੋਂ ਅਸੀਂ ਉਹਨਾਂ ਦੇ ਕੋਲ ਚੱਲ ਕੇ ਜਾਵਾਂਗੇ ਤਾਂ ਇਸ ਚੀਜ਼ ਨੂੰ ਵੱਧ ਚੜ੍ਹ ਕੇ ਦੱਸਣਗੇ। ਕੁਛ ਲੋਕਾਂ ਦੀ ਪੈਸਾ ਖਰਚਣ ਦੀ ਸਮਰੱਥਾ ਨਹੀਂ ਹੁੰਦੀ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਇੱਕ ਟੈਸਟ 'ਤੇ ਉਹਨਾਂ ਦਾ ਅਪਰੋਕਸੀਮੇਟ ਖਰਚਾ ਦਸ ਹਜ਼ਾਰ ਰੁਪਏ ਆ ਜਾਂਦਾ ਵਾ। ਤੇ ਇਹ ਜਿਹੜੀ ਲੋਕ ਹੈ ਕਿ ਇਸ ਤੋਂ ਬੜੇ ਪ੍ਰਭਾਵਿਤ ਹੋ ਰਹੇ ਆ ਕਿ ਕਾਫੀ ਲੋਕ ਹੁੰਮ ਹੁਮਾ ਕੇ ਆ ਰਹੇ। ਹਾਲੇ ਤੱਕ ਮੇਰਾ ਖਿਆਲ ਅਰਾਊਂਡ ਚਾਰ ਸੌ ਟੈਸਟ ਹੋ ਚੁੱਕਾ ਔਰ ਸਾਡਾ ਟਾਰਗੇਟ ਵੀ ਅਸੀਂ ਇੱਕ ਹਜ਼ਾਰ ਲੋਕਾਂ ਨੂੰ ਮੈਡੀਕਲ ਫੈਸਿਲਿਟੀ ਦੇ ਦਈਏ। ਅਸੀਂ ਆਪਣੇ ਵੱਲੋਂ ਕੁਛ ਨਹੀਂ ਕਰ ਰਹੇ, ਪ੍ਰਮਾਤਮਾ ਇਹ ਕਰਵਾ ਰਿਹਾ ਵਾ। ਸਾਡੇ ਅਹ, ਇੱਕ ਅੱਛੇ ਇਨੀਸ਼ੀਏਟਿਵ ਨਾਲ ਅਗਰ ਇੱਕ ਵੀ ਪਰਿਵਾਰ ਠੀਕ ਹੋ ਜਾਂਦਾ ਵਾ ਤਾਂ ਸਾਡੇ ਲਈ ਇਹ ਬਹੁਤ, ਮੇਰੇ ਤੇ ਮੇਰੇ ਪਰਿਵਾਰ ਦੇ ਲਈ ਤੇ ਮੇਰੇ ਸਮਾਜ ਲਈ ਤੇ ਮੇਰੇ ਦੇਸ਼ ਵਾਸੀਆਂ ਲਈ, ਮੇਰੇ ਸ਼ਹਿਰ ਵਾਸੀਆਂ ਲਈ ਇੱਕ ਬਹੁਤ ਅੱਛਾ ਉਪਰਾਲਾ ਹੋਏਗਾ ਤੇ ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਰਹੇਗਾ।
ਇਹ ਸਿਰਫ ਤੁਹਾਡੀ ਫੈਕਟਰੀ ਦੀ ਹੈ, ਓਵਰਆਲ ਤੁਸੀਂ ਓਪਨ
ਨਹੀਂ, ਦੇਖੋ, ਇਹ ਮੇਰੀ ਫੈਕਟਰੀ ਨਹੀਂ, ਮੇਰਾ ਪਰਿਵਾਰ ਹੈ ਇਹ। ਮੇਰੀ ਫੈਕਟਰੀ ਦਾ ਕੋਈ ਵਰਕਰ ਨਹੀਂ, ਮੇਰੇ ਇਹ ਮਾਲਕ ਹੈ, ਮੈਂ ਉਹਨਾਂ ਦਾ ਨੌਕਰ ਹਾਂ। ਅਸਲ 'ਚ ਅਸੀਂ ਕਾਫੀ ਮੇਰੇ ਸਰਾਊਂਡਿੰਗ ਫੈਕਟਰੀਆਂ ਜਿਹੜੀਆਂ ਫੋਕਲ ਪੁਆਇੰਟ ਦੇ ਵਿੱਚ ਹੈਗੀਆਂ, ਮੈਂ ਜਿਹੜੇ ਗਰੀਬ ਲੋਕ ਜਿਹੜੇ ਆ ਨਹੀਂ ਸਕਦੇ, ਅਸੀਂ ਕਾਫੀ ਉਹਨਾਂ ਨੂੰ ਵੀ ਉਤਸ਼ਾਹ ਕੀਤਾ।
ਉਹਨਾਂ ਨੂੰ?
ਮੇਰੀ ਕੋਸ਼ਿਸ਼ ਇਹ ਸੀ ਕਿ ਮੇਰੀ ਫੈਕਟਰੀ ਦੇ ਵਿੱਚ ਕਾਫੀ ਵਰਕਰ, ਬਹੁਤ ਮੋਸਟਲੀ ਪੀਪਲ ਈ ਐਸ I 'ਚ ਕਵਰਡ ਹੈ। ਮੇਰੀ ਫਸਟ ਪ੍ਰਾਇਓਰਟੀ ਇਹ ਸੀਗੀ ਕਿ ਜਿਹੜੇ ਬਾਹਰੋਂ ਲੋਕ ਜਿਨ੍ਹਾਂ ਕੋਲ ਈ ਐਸ I 'ਚ ਨਹੀਂ ਕਵਰਡ ਹੈਗੇ, ਉਹਨਾਂ ਨੂੰ ਪਹਿਲਾਂ ਮੈਡੀਕਲ ਫੈਸਿਲਿਟੀ ਦੇਣੀ।
ਮੇਰੀ ਆਪਣੀ ਪ੍ਰੈਫਰੈਂਸ ਨਹੀਂ ਸੀਗੀ ਕਿ ਫੈਕਟਰੀ ਦੇ, ਮਗਰ ਹੁਣ ਜੇ ਹੈ ਤਾਂ ਵਿੱਚੋਂ ਉਹਨਾਂ ਨੂੰ ਵੀ ਕਰਵਾਉਣਾ ਜ਼ਰੂਰੀ ਹੈ।
ਬਾਕੀ ਫੈਕਟਰੀ ਇੰਡਸਟਰੀ ਵਾਲਿਆਂ ਨੂੰ ਕੀ ਮੈਸੇਜ
ਹਾਂ, ਬਾਕੀ ਇੰਡਸਟਰੀ ਫੈਕਟਰੀ ਦਾ ਸਾਡਾ ਗਰੁੱਪ ਬਣਿਆ ਫੋਕਲ ਪੁਆਇੰਟ ਫੈਕਟਰੀ ਦਾ।
ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਮੈਸੇਜ ਇਹਨਾਂ ਦੇਣਾ ਚਾਹਾਂਗਾ ਕਿ ਅਸੀਂ ਲੋਕ ਸਭ ਸਮਰਥ ਕਰ ਸਮਰੱਥਾ ਰੱਖਦੇ ਹਾਂ। ਅਸੀਂ ਇਹ ਚੀਜ਼ਾਂ ਨੂੰ ਅਗਰ ਇੱਕ ਇੱਕ ਫੈਕਟਰੀ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਲਵੇ ਤਾਂ ਲੁਧਿਆਣੇ 'ਚ ਕੋਈ ਬਿਮਾਰ ਹੀ ਨਾ ਹੋਵੇ। ਜੇ ਇੱਕ ਇੱਕ ਫੈਕਟਰੀ ਹਰ ਮਹੀਨੇ ਜਾਂ ਹਰ ਪੰਦਰਾਂ ਦਿਨ ਬਾਅਦ ਇੱਕ ਬੁੱਕ ਕਰਵਾਵੇ ਤੇ ਕਾਫੀ ਲੋਕ ਠੀਕ ਹੋ ਸਕਦੇ ਇਹਨਾਂ ਉਪਰਾਲਿਆਂ ਦੇ ਨਾਲ।